사이아네 <Netz mainly disagrees> uh, <silence> ਮੇਰੇ ਫੋਡਰ ਕੀ ਮੈਡਮ ਦੇ ਦਿਸ਼ਾ ਨਿਰਦੇਸ਼ ਹੈਠਾ ਜਲੰਧਰ ਸੀਪੀ ਦੇ ਸਬ ਡਿਵੀਜ਼ਨ ਮਾਡਲ ਟਾਊਨ ਦੇ ਵਿੱਚ ਜਿੰਨੇ ਵੀ ਸਪਾਸ ਐਂਟਰੀ ਸੀ ਅਸੀਂ ਉਹਨਾਂ ਦੇ ਮਲਟੀਪਲ ਰੇਟਸ ਕੀਤੀਆਂ ਨੇ ਤੇ ਉਹਨਾਂ ਦੀ ਚੈਕਿੰਗ ਚੱਲ ਰਹੀ ਹੈ ਹਜੇ ਵੀ ਸਾਡੀ ਚੈਕਿੰਗ ਇਨ ਪ੍ਰੋਗਰੈਸ ਸੀ ਹੈ ਜੀ ਖਜੀ ਤੱਕਰ ਕੋਈ ਜੋ ਸਾਹਮਣੇ ਆਇਆ ਹੈਗਾ ਜਿਹੜੀ ਨਹੀਂ ਜਿੰਨੇ ਵੀ ਚੈੱਕ ਕੀਤੇ ਉਥੇ অথরাইਜ਼ਡ ਲਾਇਸੈਂਸ ਵਾਲੇ ਹੈਗੇ ਸੀ ਪਰ ਹਜੇ ਵੀ ਅਸੀਂ ਉਹਨਾਂ ਦੇ ਓਨਰਸ ਨੂੰ ਥਾਣੇ ਬੁਲਾ ਕੇ ਉਹਨਾਂ ਨੂੰ ਟਾਈਮ ਦਿੱਤਾ ਹੋਇਆ ਜੀ ਚੰਗੀ ਤਨ ਉੱਥੇ ਵੈਰੀਫਿਕੇਸ਼ਨ ਕਰਾਂਗੇ ਉਹਨਾਂ ਦੀ ਜਿਹੜੀ ਹੈਗੀ ਹੈ ਕਿ ਉਹ ਸਹੀ ਨੇ ਸਰਟੀਫਾਈਡ ਨੇ ਜਾਂ ਨਹੀਂ ਮਿਊਨਿਸਪਲ ਕੋਆਪਰੇਸ਼ਨ ਨਾਲ ਗੱਲ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਵਾਂਗੇ ਕੋਈ ਐਕਸੈਕਟ ਕੋਈ ਸਪੈਸ਼ਲ ਇਨਪੁਟ ਸੀਗਾ ਅੱਜ ਜਿਹੜੀ ਚੈਕਿੰਗ ਕੀਤੀ ਗਈ ਹੈ ਜਾਂ ਕਿਸ ਤਰ੍ਹਾਂ ਦੇ ਆਧਾਰ ਤੇ ਜਿਹੜੀ ਚੈਕਿੰਗ ਆਜੀ ਹਾਂਜੀ ਉੱਪਰ ਸੀਨੀਅਰਸ ਨੂੰ ਕੋਈ ਇਨਪੁਟ ਹੈਗਾ ਸੀ ਉਹਨਾਂ ਵੱਲੋਂ ਹੀ ਹੁਕ ਦੇ ਵਿੱਚ ਸਪਾ ਸੈਂਟਰ ਸਕੇ ਨੇ ਤੇ ਕਿੰਨੇ ਚੈਕਿੰਗ ਚ ਕੀਤੀ ਗਈ ਸਾਡੇ ਮਾਡਲ ਟਾਊਨ ਸਬਡਿਵੀਜ਼ਨ ਚ ਟੋਟਲ 20 ਸਪਾ ਸੈਂਟਰਸ ਹੈਗੇ ਨੇ ਤੇ ਹਜੇ ਤੱਕ ਅਸੀਂ 10 12 ਦੀ ਚੈਕਿੰਗ ਕਰ ਚੁੱਕੇ ਹਾਂ ਜੀ ਹੋਰ ਅਸੀਂ ਕਰ ਰਹੇ ਹਾਂ ਇਨ ਪ੍ਰੋਗਰੈਸ ਸੌਰੀ 20 ਕੋਲਸੈਂਸ ਨੇ ਉਹੀ ਚੈਕਿੰਗ ਕਰ ਰਹੇ ਹਾਂ ਹਜੇ ਇਨ ਪ੍ਰੋਗਰੈਸੀ ਹੈ ਜੀ ਕੋਈ ਨਿਕਲਿਆ ਹਜੇ ਵੀ ਹਜੇ ਨਹੀਂ ਹਜੇ ਨਹੀਂ ਹਜੇ ਕੋਈ ਅਨਸਕrupulous ਐਕਟੀਵਿਟੀ ਕੋਈ ਉਹਦਾ ਦੀ ਚੀਜ਼ ਹਜੇ ਸਾਹਮਣੇ ਨਹੀਂ ਆਈ ਹੈ ਕੋਈ ਆਏਗੀ ਤਾਂ ਤੁਹਾਡੇ ਧਿਆਨ ਚ ਜ਼ਰੂਰ ਲਿਆਵਾਂਗੇ ਜੀ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹ ਸਪਾ ਸੈਂਟਰਸ ਨੇ ਜਿਹੜੇ ਇਹਨਾਂ ਵਿੱਚ ਬਿਲਕੁਲ ਸਹੀ ਤੇ ਸਾਫ਼ ਸੁਥਰੇ ਹੀ ਕੰਮ ਹੋਵੇ ਜੇ ਕੋਈ ਹੋਰ ਦੂਜੇ ਤਰ੍ਹਾਂ ਦਾ ਕੋਈ ਇਮੋਰਲ ਟਰੈਫਿਕਿੰਗ ਵਾਲੀ ਗੱਲ ਹੈ ਤਾਂ ਉਹਦੇ ਤੇ ਰੋਕ ਲਗਾਈ ਜਾਏਗੀ ਤੇ ਮੇਰਾ ਮੈਸੇਜ ਇਹ ਸਾਰੇ ਸਪਾ ਸੈਂਟਰਸ ਨੂੰ ਹੈਗਾ ਕਿ ਆਪਾਂ ਜੇ ਇਹ ਕੰਮ ਚਲਾਉਣਾ ਹੈ ਤਾਂ ਇਹ ਸਾਫ਼ ਸੁਥਰੇ ਢੰਗ ਨਾਲ ਹੀ ਚਲਾਇਆ ਜਾਵੇ ਜੀ ਜਿਹੜਾ ਤੁਸੀਂ ਕਹਿ ਰਹੇ ਹੋ ਲਾਇਸੈਂਸ ਹੈ ਲਾਇਸੈਂਸ ਵੀ ਦੇ ਕੋਲ ਪੁਲਿਸ ਵੱਲੋਂ ਮਿਲਦਾ ਹੈ ਜਾਂ ਫਿਰ ਸਿਵਲ ਪ੍ਰਸ਼ਾਸਨ ਤੋਂ ਇਹ ਸਿਵਲ ਪ੍ਰਸ਼ਾਸਨ ਵੱਲੋਂ ਹੀ ਮਿਲਦਾ ਹੈ ਜੀ ਇਹ ਵਾਲਾ ਲਾਇਸੈਂਸ ਮੈਨੂੰ ਵੀ ਤੁਹਾਡੇ ਕੋਲ ਜਾਰੀ ਹੋਣੀ ਹੈ ਹਾਂ ਜੀ ਐਨਓਸੀ ਸਾਡੇ ਵੱਲੋਂ ਜਾਰੀ ਤੁਸੀਂ ਅਜਾ ਰਹੀ ਕਰਨੀ ਚਾਹੋਗੇ ਸਬੋਰਡ ਸੈਂਟਰ ਕੋਲ ਸੌਰੀ ਕੋਲ ਸੈਂਟਰ ਬੋਲਣ ਨੂੰ ਖੁਦ ਅਜਾ ਰਹੀ ਕਰਨੀ ਚਾਹੋਗੇ ਹਾਂ ਜੀ ਇਹੀ ਹਦਾਇਤਾਂ ਨੇ ਜੀ ਕਿ ਜਿਹੜਾ ਇਹਨਾਂ ਦਾ ਕੰਮ ਹੈ ਉਹ ਸਹੀ ਢੰਗ ਨਾਲ ਹੋਵੇ ਕੋਈ ਇਲੀਗਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ ਕੋਈ ਪ੍ਰੋਸਟੀਚਿਊਸ਼ਨ ਵਾਲੀ ਗੱਲ ਨਹੀਂ ਸਾਹਮਣੇ ਆਣੀ ਚਾਹੀਦੀ ਕਿਸੇ ਵੀ ਕੋਈ ਜੀ ਤੁਹਾਡੇ ਕੋਈ EMPLOYEE ਕੰਮ ਕਰ ਰਿਹਾ ਤਾਂ ਉਹ ਆਪਣੀ ਮਰਜ਼ੀ ਨਾਲ ਕੰਮ ਕਰੇ ਕੋਈ ਧੱਕੇ ਨਾਲ ਕੰਮ ਨਹੀਂ ਹੋਣਾ ਚਾਹੀਦਾ ਅੰਦਰ ਜੀ